ਮੀਂਹ ਪੈ ਕੇ ਹਟ ਗਿਆ ਜੀ, ਬੂੰਦਾਬਾਂਦੀ ਹੋ ਰਹੀ ਅੱਜ। ਮਾਲ ਪਾਉਣ ਲੱਗ ਗਏ ਜੀ। ਬੱਦਲਵਾਈ ਹੋਈ ਪਈ ਆ ਚਾਰੇ ਪਾਸੇ। ਮੀਂਹ ਫੇਰ ਦੁਬਾਰ ਤੋਂ ਆਉਣਾ ਸ਼ੁਰੂ ਹੋ ਗਿਆ। ਆ ਪਿਆ ਜੀ ਸਮਾਨ ਤੇ ਲੱਗ ਰਹੀ ਸਮਾਨ ਪਾਉਣ। ਮੀਂਹ ਦੇ ਵਿੱਚ ਚੱਲ ਰਿਹਾ ਕੰਮ।
ਹੋਰ।
ਲੱਗ ਰਹੀ ਆ ਠੰਡ?
ਆਹ ਦੇਖ, ਮਾੜੀ ਮਾੜੀ ਬੂੰਦਾ ਬਾਂਦੀ ਵੀ ਹੋ ਰਹੀ ਹੈ।
ਹੋ ਰਹੀ ਆ। ਆ
ਆਈ ਪਾ ਦਾਂਗੇ ਫਿਰ। ਆਈ ਪਾ ਦਾਂਗੇ।
ਆ ਬਸ ਬਸ ਆ ਰਿਹਾ, ਆਈ ਜਾਊਗਾ ਹੌਲੀ ਹੌਲੀ ਆਉਣ ਦੇ। ਟੋਏ 'ਚ ਪਾਣੀ ਖੜਾ, ਦੇਖ ਲਓ, ਪਾਣੀ ਪਾਣੀ ਖੜਾਦਾ ਇੱਥੇ। ਟੋਆ ਪਾਣੀ ਪੀ ਗਿਆ। ਸਾਗਟ ਗਿੱਲੇ ਹੋਏ ਪਏ ਨੇ, ਪਾਈਪ ਗਿੱਲੇ ਹੋਏ ਪਏ ਨੇ ਸਾਰੇ। ਸਾਫ਼ ਕਰ ਕਰਕੇ ਪਾ ਰਿਹਾ ਜੀ। ਬੂੰਦਾਬਾਂਦੀ ਚੱਲ ਰਹੀ ਆ, ਜਾਰੀ ਆ। ਲਓ ਜੀ, ਇੱਥੇ ਬਾਂਦਰ ਵੀ ਰਹਿੰਦੇ ਨੇ। ਕਮਾਲ ਦੀ ਚੀਜ਼ ਹੈ, ਡਰ ਲੱਗਦਾ। ਕਿੰਨੇ ਆ ਕੇ ਦੇਖ, ਉਹ ਦੇਖ ਬੱਚਾ ਜਾ। ਆਹ ਦੇਖ, ਆਪਦੀ ਮੰਮੀ ਨੂੰ ਚਿੰਬੜਿਆ ਪਿਆ। ਕਿੰਨੇ ਫਿਰਦੇ ਨੇ। ਇੱਕ ਆ ਬੈਠਾ ਬੱਚਾ ਜਾ। ਉਹ ਤੇਰੀ ਕਿਵੇਂ ਘੂਰਦਾ ਓਏ। ਇਹ ਕੀ ਖਾ ਰਹੇ ਨੇ? ਆ ਆ ਗਿਆ, ਬੋਰ ਦੇ ਲਵੇ ਆ ਗਿਆ ਜਮੀ। ਉਹ ਦੇਖ ਕਿੱਥੇ ਚੜ ਗਿਆ। ਇਹ ਚੌੜਾਂ ਕਰ ਰਹੇ ਨੇ, ਚੌੜਾਂ। ਲਓ ਜੀ, ਕਰਤਾ ਕੰਪਲੀਟ ਬੋਰ।
ਹੂੰ, ਹੋ ਗਿਆ ਜੀ।
ਹੋ ਗਿਆ ਤੇ ਮਾਲ ਪੱਟ ਪਾ ਕੇ ਪੈਪ ਪੱਟ ਤੇ ਆ ਦਿਖਾਈਏ ਤੁਹਾਨੂੰ। ਹਾਂ ਜੀ, ਕਰਤਾ ਕੰਪਲੀਟ।
ਹੋਰ ਹੋ ਗਿਆ ਜੀ।
ਅੱਛਾ,
ਉਹ ਦੇਖੋ, ਆਹ ਬੋਰ ਦੀ ਫੋਟੋ ਲਓ।
ਆ ਲਓ ਜੀ।
ਆਹ ਜੀ ਜੀ ਬੋਰ ਟੋਏ ਚ ਬਾਰਾਂ ਫੁੱਟ ਲੰਮਾ ਟੋਆ,
ਹੂੰ, ਪਏ ਨੇ ਪੈਪ ਪੱਟੇ ਆ।
ਛੇ ਫੁੱਟ ਚੌੜਾ।